ਕਾਂਗਰਸ ਭਵਨ ਬਟਾਲਾ ਗਣਤੰਤਰ ਦਿਵਸ ਮੌਕੇ ਝੰਡਾ ਲਹਿਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਟੀ ਕਾਂਗਰਸ ਪ੍ਰਧਾਨ ਸੰਦੀਪ ਸ਼ਰਮਾ ਨੇ ਕਿਹਾ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇਸ਼ ਦਾ ਉਹ ਦਿਨ ਜਿਸ ਦਿਨ ਸਾਡੇ ਦੇਸ਼ 'ਚ ਸੰਵਿਧਾਨ ਲਾਗੂ ਹੋਇਆ ਸੀ ਅਤੇ ਲੋਕਾਂ ਨੂੰ ਉਹਨਾਂ ਦੇ ਜਮਹੂਰੀ ਹੱਕ ਮਿਲੇ ਸਨ ਅਤੇ ਅੱਜ ਵੀ ਇਸ ਦਿਹਾੜੇ ਨੂੰ ਪੂਰੇ ਦੇਸ਼ 'ਚ ਬਹੁਤ ਹੀ ਸ਼ਾਨੋ ਸ਼ੌਕਤ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਨਗਰ ਨਿਗਮ ਬਟਾਲਾ ਵਿਖੇ mayor Sukhdeep Singh Teja, senior deputy mayor Sunil Kumar, deputy mayor madam Chandrakanta Guddu, Seth Manjeet Singh Hanspal, councillor Harnek Singh, councillor Gurpreet Singh, councillor Chandar Mohan Viji city ਪ੍ਰਧਾਨ ਅਤੇ councillor Sanjeev Sharma, councillor Sukhdev Singh Bajwa, councillor Sardul Singh, senior ਕਾਂਗਰਸੀ ਆਗੂ ਵਿਜੇ ਬੈਂਸ, ਮੁਖਤਾਰ ਸਿੰਘ, ਪੱਪੂ ਕੰਡੀਲਾ, ਜਰਮਨਜੀਤ ਸਿੰਘ, ਗੁਰਚਰਨ ਸਿੰਘ, ਪ੍ਰੇਮਨਾਥ ਗੋਪਾਲ ਆਦਿ ਸ਼ਾਮਲ ਹੋਏ।
ਮੈਂ ਕਹਿੰਦਾ ਕਿ ਅਸੀਂ ਸਾਡੀ ਪਾਰਟੀ ਨੇ ਕਾਂਗਰਸ ਦੀ ਤੁਸੀਂ ਮੀਟਿੰਗ ਦੇ ਬਾਰੇ ਪੜ੍ਹਿਆ ਹੋਊਗਾ। ਸਾਡੀ ਹਾਈ ਕਮਾਂਡ ਇਸ ਇੱਕ ਇਸ ਗੱਲ ਤੇ ਸਾਰੇ ਕਾਂਗਰਸ ਨਾਲ ਸੰਬੰਧਿਤ ਲੋਕਾਂ ਦਾ ਇਹ ਫਰਜ਼ ਬਣ ਚੁੱਕਾ ਹੈ ਕਿ ਅਸੀਂ ਸੰਵਿਧਾਨ ਦੀ ਖਾਤਰ, ਆਪਣੀ ਪਾਰਟੀ ਦੇ ਪ੍ਰਤੀ, ਜਿਸ ਦੇ ਕਾਰਨ ਅਸੀਂ ਸਮਾਜ ਦੇ ਵਿੱਚ ਰੁਤਬਾ ਰੱਖਦੇ ਹਾਂ, ਕੀ ਅਸੀਂ ਨਿੱਜੀ ਤੌਰ ਤੇ ਕੋਈ ਸਾਡੀ ਕੁਰਬਾਨੀ ਜਾਂ ਕੋਈ ਅਸੀਂ ਪਾਰਟੀ ਨੂੰ ਦੇਣ ਦੇ ਰਹੇ ਹਾਂ ਜਾਂ ਨਹੀਂ ਦੇ ਰਹੇ, ਇਸ ਗੱਲ ਤੇ ਵਿਚਾਰ ਕਰਨ ਦੀ ਅੱਜ ਬਹੁਤ ਜ਼ਿਆਦਾ ਲੋੜ ਹੈ। ਬਹੁਤ ਸਾਰੇ ਪੋਲੀਟੀਸ਼ੀਅਨ ਅਸੀਂ ਵੇਖਦੇ ਹਾਂ ਕਿ ਠੀਕ ਹੈ, ਪਾਰਟੀ ਬਹੁਤ ਕੁਝ ਪੋਲੀਟੀਸ਼ੀਅਨਾਂ ਨੂੰ ਦਿੰਦੀ ਹੈ, ਪਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਉਹ ਦੇਸ਼ ਦੇ ਪ੍ਰਤੀ ਔਰ ਆਮ ਸਾਡੀ ਪਬਲਿਕ ਦੇ ਪ੍ਰਤੀ ਜਾਂ ਪਾਰਟੀ ਦੇ ਲੋਕਾਂ ਦੇ ਪ੍ਰਤੀ ਗੱਲ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਇਹਦੇ ਵਿੱਚ ਮੈਂ ਵੀ ਆ ਜਾਂਦਾ ਔਰ ਛੋਟੇ ਤੋਂ ਛੋਟਾ ਵਰਕਰ ਵੀ ਆ ਜਾਂਦਾ ਔਰ ਵੱਡੇ ਤੋਂ ਵੱਡਾ ਲੀਡਰ ਵੀ ਆ ਜਾਂਦਾ। ਇੰਨੀ ਬੇਨਤੀ ਕਰਨੀ ਹੈ ਕਿ ਆਪਾਂ ਤੇ ਸਾਥੀਓ, ਆਪਾਂ ਜਿਸ ਖਿੱਤੇ ਦੇ ਵਿੱਚ ਰਹਿੰਦੇ ਆ, ਜਿਸ ਜ਼ਿਲ੍ਹੇ ਦੇ ਵਿੱਚ ਰਹਿੰਦੇ ਆ।
ਬਹੁਤ।
ਬਿਲਕੁਲ ਜੀ, ਅੱਜ ਦੇ ਪਵਿੱਤਰ ਦਿਨ ਦੇ ਉੱਤੇ ਸਤੱਤਰਵਾਂ ਜਿਹੜਾ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ, ਇਹ ਸਾਰੇ ਦੇਸ਼ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਕਿਉਂਕਿ ਇਹ ਬੜੇ ਗਰਵ ਵਾਲੀ ਗੱਲ ਹੈ। ਸਾਡੇ ਆਜ਼ਾਦੀ ਘੁਲਾਟੀਏ ਜਿਹੜੇ ਸੀ, ਉਹਨਾਂ ਨੇ ਪਹਿਲੇ ਲੜਾਈ ਲੜੀ, ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਉੱਨੀ ਸੌ ਸੰਤਾਲੀ ਦੇ ਵਿੱਚ। ਉਸ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਕਿ ਸਾਡਾ ਸੰਵਿਧਾਨ ਲਾਗੂ ਹੋਇਆ ਤੇ ਸਾਡੇ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਇਹ ਹੱਕ ਦਿੱਤਾ ਕਿ ਅਸੀਂ ਆਪਣਾ ਲੀਡਰ ਨੂੰ ਆਪ ਚੁਣ ਸਕੀਏ। ਹਰ ਚੀਜ਼ ਦੇ ਜਿਹੜੇ ਹੱਕ ਹਕੂਕ ਸਾਨੂੰ ਮਿਲੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਜ ਅਸੀਂ ਉਸੇ ਚੀਜ਼ ਨੂੰ ਮੰਨ ਰਹੇ ਹਾਂ। ਉਹਨਾਂ ਦੀ ਦਿੱਤੀ ਹੋਈ ਦੇਣ ਜਿਹੜੀ ਹੈ ਬਾਬਾ ਸਾਹਿਬ ਦੀ, ਅਸੀਂ ਉਹਨੂੰ ਮੰਨ ਰਹੇ ਹਾਂ। ਸਾਨੂੰ ਆਪਣੇ ਲੀਡਰ ਚੁਣਨ ਦਾ ਹੱਕ ਮਿਲਿਆ, ਸਾਨੂੰ ਆਪਣੇ ਹੱਕ ਲੈਣ ਦਾ ਜਿਹੜਾ ਮਿਲਿਆ, ਗਰਾਊਂਡ ਮਿਲੀ ਤੇ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਛੱਬੀ ਜਨਵਰੀ ਦੀ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ।
ਇਹ ਸਤੱਤਰਵਾਂ ਜਿਹੜਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸਾਡੇ ਕਾਂਗਰਸ ਭਵਨ ਦੇ ਵਿੱਚ, ਮੈਂ ਸਾਰੀ ਪਾਰਟੀ ਨੂੰ, ਪਾਰਟੀ ਦੇ ਸਾਰੇ ਅਹੁਦੇਦਾਰ ਅਹੁਦੇਦਾਰ ਸਾਹਿਬਾਨ ਨੂੰ ਔਰ ਵਰਕਰ ਸਾਹਿਬਾਨ ਨੂੰ ਮੁਬਾਰਕਬਾਦ ਦਿੰਦਾ। ਮੈਂ ਕਾਂਗਰਸ ਦੇ ਸਾਰੇ ਯੂਨਿਟ, ਸਿਟੀ ਕਾਂਗਰਸ, ਜ਼ਿਲ੍ਹਾ ਕਾਂਗਰਸ ਔਰ ਸਾਡੇ ਓ ਬੀ ਸੀ ਡਿਪਾਰਟਮੈਂਟ ਜਿਹੜਾ ਉਹਦੇ ਵੱਲੋਂ, ਐਸ ਸੀ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਸਾਡੀ ਕਾਂਗਰਸ ਪਾਰਟੀ ਬਟਾਲੇ ਦੀ ਜਿਹੜੀ ਆ ਉਹ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਹੋਵੇ ਔਰ ਮਜ਼ਬੂਤ ਹੋਵੇ ਔਰ ਜਿਹੜੀ ਇਹ ਪੁਰਾਤਨ ਸਾਡੀ ਕਾਂਗਰਸ ਦੀ ਪੱਕੀ ਸੀਟ ਹੈ ਉਹ ਦੁਬਾਰਾ ਆਪਣੇ ਵਜੂਦ ਦੇ ਵਿੱਚ ਆ ਕੇ ਫਤਿਹ ਹਾਸਲ ਕਰ ਸਕੇ। ਇੰਨਾ ਕੁਝ ਕਹਿੰਦਾ ਮੈਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ। Thank thank you.
ਅੱਜ ਸਤੱਤਰਵਾਂ ਗਣਤੰਤਰ ਦਿਵਸ ਦੇ ਉੱਤੇ ਪੂਰੇ ਪੰਜਾਬ ਤੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਔਰ ਅੱਜ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਛੱਬੀ ਜਨਵਰੀ ਅੱਜ ਸਾਡੇ ਬਟਾਲੇ ਵਾਸਤੇ ਵੀ ਇਤਿਹਾਸਿਕ ਹੈ ਵੀ ਅਸੀਂ ਤਕਰੀਬਨ ਸਾਡੀ ਕਾਰਪੋਰੇਸ਼ਨ ਬਣੇ ਨੂੰ ਪੰਜ ਸਾਲ ਹੋ ਗਏ। ਮੇਅਰ ਸੁਖਦੀਪ ਸਿੰਘ ਜੀ ਤੇਜਾ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਪਹਿਲੇ ਮੇਅਰ ਸਨ, ਡਿਪਟੀ ਮੇਅਰ ਸੁਨੀਲ ਸਰੀਨ ਜੀ ਸੀਨੀਅਰ ਮੇਅਰ ਸਨ ਤੇ ਸਾਡੀ ਭੈਣ ਚੰਦਰਕਾਂਤਾ ਜੀ ਡਿਪਟੀ ਮੇਅਰ ਇਹ ਬਣੇ। ਔਰ ਜਿੰਨੇ ਵੀ ਅਸੀਂ ਕੌਂਸਲਰ ਕਾਂਗਰਸ ਪਾਰਟੀ ਦੇ ਬਣੇ ਸੀਗੇ, ਅੱਜ ਇਹ ਸਾਡਾ ਕਾਂਗਰਸ ਭਵਨ ਦੇ ਵਿੱਚ ਜਾਂ ਐਜ ਏ ਕਾਰਪੋਰੇਸ਼ਨ ਦੇ ਕੌਂਸਲਰ ਹੋਣ ਦੇ ਨਾਤੇ ਇਹ ਉਹਨਾਂ ਦਾ ਅਖੀਰਲਾ ਪੰਜ ਸਾਲ ਪੂਰੇ ਹੋ ਗਏ ਆ। ਔਰ ਮੈਂ ਵਧਾਈ ਦੇਣਾ ਚਾਹੁੰਦਾ ਆਪ ਜੀ ਦੇ ਮਾਧਿਅਮ ਰਾਹੀਂ ਵੀ ਇਹ ਵਧਾਈ ਦੇ ਪਾਤਰ ਨੇ ਸਾਡੇ ਮੇਅਰ ਸਾਹਿਬ ਤੇ ਸਾਰੇ ਕਾਂਗਰਸ ਪਾਰਟੀ ਦੇ ਕੌਂਸਲਰ ਸਾਹਿਬਾਨ ਤੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਸਾਥੀ ਵਧਾਈ ਦੇ ਪਾਤਰ ਨੇ ਕਿ ਪੰਜ ਸਾਲ ਕਿਸੇ ਵੱਲੋਂ ਵੀ ਕਿਸੇ ਕਿਸਮ ਦੀ ਕੋਈ ਰਵਾਦਾਰੀ ਨਹੀਂ, ਇਮਾਨਦਾਰੀ। ਪੰਜਾਬ ਦੇ ਵਿੱਚ ਬਹੁਤ ਸਾਰੇ ਹਿੱਲ ਗਈਆਂ ਕਮੇਟੀਆਂ ਦੇ ਕਾਰਪੋਰੇਸ਼ਨਾਂ ਨੇ, ਲੇਕਿਨ ਬਟਾਲਾ ਸ਼ਹਿਰ ਦੀ ਕਾਰਪੋਰੇਸ਼ਨ ਟਿਕੀ ਰਹੀ। ਮੈਂ ਅੱਜ ਦੇ ਦਿਨ ਦੇ ਵਿੱਚ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰਮਾਤਮਾ ਨੇ ਇਹਨਾਂ ਦੀ ਉਮਰ ਵੱਧ ਤੋਂ ਵੱਧ ਕਰੇ, ਚੜ੍ਹਦੀ ਕਲਾ 'ਚ ਰਹਿਣ ਤੇ ਆਉਣ ਵਾਲੇ ਟਾਈਮ 'ਚ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੇ ਵਿੱਚ ਦੁਬਾਰਾ ਕਾਂਗਰਸ ਪਾਰਟੀ ਜਿੱਤ ਕੇ ਆਪਣੀ ਕਾਰਪੋਰੇਸ਼ਨ ਬਣਾਵੇ। ਜੈ ਹਿੰਦ, ਜੈ ਭਾਰਤ, ਜੈ ਹਿੰਦ।